ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਚਰਨ ਸਰਨ ਮਨ ਬਚ ਕਰਮ ਹੋਏ ਇਕੱਤਰ, ਗਮਿਤਾ ਤ੍ਰਿਕਾਲ ਤ੍ਰਿਭਵਨ ਸੁਧ ਪਾਈ ਹੈ। ਚਰਨ ਸਰਨ ਮਨ ਬਚ ਕਰਮ ਹੋਏ ਇਕੱਤਰ, ਗਮਿਤਾ ਤ੍ਰਿਕਾਲ ਤ੍ਰਿਭਵਨ ਸੁਧ ਪਾਈ ਹੈ। ਸਹਿਜ ਸਮਾਦ ਸਾਧ ਅਗਮ ਅਗਾਧ ਕਥਾ, ਅੰਤਰ ਦਿਸੰਤਰ ਨਿਰੰਤਰੀ ਜਤਾਈ ਹੈ। ਖੰਡ ਬ੍ਰਹਮੰਡ ਪਿੰਡ ਪ੍ਰਾਨ ਪ੍ਰਾਨ ਪਤ ਗਤ, ਗੁਰ ਸਿੱਖ ਸੰਦ ਮਿਲੇ ਸੋਹੰ ਲਿਵ ਲਾਈ ਹੈ। ਦਰਪਣ ਦਰਸ ਆਉ ਜੰਤਰ ਧੁਨ ਜੰਤਰੀ ਬਿਧ, ਓਤ ਪੋਤ ਸੂਤ ਏਕੈ ਦੁਬਿਧਾ ਮਿਟਾਈ ਹੈ। ਦਰਪਣ ਦਰਸ ਆਉ ਜੰਤਰ ਧੁਨ ਜੰਤਰੀ ਬਿਧ, ਓਤ ਪੋਤ ਸੂਤ ਏਕੈ ਦੁਬਿਧਾ ਮਿਟਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਜੋ ਗੁਰਮਤਿ ਦੀਆਂ ਗੂਝ ਰਮਜ਼ਾਂ ਸਾਡੇ ਸਾਹਮਣੇ ਰੱਖਦੇ ਨੇ, ਨਿੱਤ ਨਵੀਂ ਕਵਿਤ ਦੇ ਵਿੱਚ ਨਵੀਂ ਵਿਚਾਰ, ਗੁਰਮਤਿ ਦੀ ਨਵੀਂ ਰਮਜ਼ ਖੋਲ੍ਹ ਕੇ ਉਹ ਸਾਨੂੰ ਗੁਰੂ ਚਰਨਾਂ ਨਾਲ ਜੁੜਨ ਦੇ ਵਾਸਤੇ ਪ੍ਰੇਰਣਾ ਪਏ ਕਰਦੇ ਨੇ। ਅੱਜ ਦੇ ਇਸ ਕਵਿਤ ਵਿੱਚ ਸੰਤਾਲੀ ਨੰਬਰ ਕਵਿਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਗੁਰਸਿੱਖ ਦੀ ਅਭੇਦਤਾ ਦਾ ਜ਼ਿਕਰ ਕੀਤਾ ਕਿ ਕਿਵੇਂ ਗੁਰਸਿੱਖ ਦੇ ਅੰਦਰੋਂ ਉਹ ਦੁਵਿਧਾ ਨੂੰ ਖਤਮ ਕਰਕੇ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਨੇ, ਚਰਨ ਸਰਨ ਮਨ ਬਚ ਕਰਮ ਹੋਏ ਇਕੱਤਰ। ਚਰਨ ਸ਼ਰਨ ਤੋਂ ਭਾਵ ਹੈ ਕਿ ਸਤਿਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਆ ਕੇ ਜਿਹੜਾ ਗੁਰਸਿੱਖ ਹੈ ਉਹ ਮਨ ਬਚ ਕਰਮ ਹੋਏ ਇਕੱਤਰ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਇਕਾਗਰ ਹੋ ਜਾਂਦਾ ਹੈ। ਭਾਵ ਮਨ ਵਿੱਚ ਜੋ ਹੈ ਉਹੀ ਉਹਦੇ ਬਚਨਾਂ ਵਿੱਚ ਹੈ, ਉਹੀ ਉਹਦੇ ਕਰਮਾਂ ਵਿੱਚ ਹੈ। ਐਸਾ ਨਹੀਂ ਹੈ ਕਿ ਉਹ ਕੁਝ ਹੋਰ ਸੋਚਦਾ ਹੈ, ਕੁਝ ਹੋਰ ਬੋਲਦਾ ਤੇ ਕਰਦਾ ਕੁਝ ਹੋਰ ਹੈ, ਬਿਲਕੁਲ ਨਹੀਂ। ਗੁਰਮੁਖ ਦੀ ਕਹਿਣੀ ਤੇ ਕਥਨੀ ਜਿਹੜੀ ਹੈ, ਕਰਨੀ, ਉਹ ਇੱਕ ਹੈ। ਉਹ ਕਹਿਣੀ ਤੇ ਕਥਨੀ ਦਾ, ਕਰਨੀ ਦਾ ਸੂਰਾ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਗੁਰਸਿੱਖ ਦੀ ਬਹੁਤ ਵਡਿਆਈ ਕੀਤੀ ਹੈ। ਸਤਿਗੁਰੂ ਜੀ ਇੱਥੋਂ ਤੱਕ ਵਚਨ ਕਹਿ ਦਿੰਦੇ ਨੇ ਕਿ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਣੀ ਸਿੱਖ ਪੜਤਿਆ। ਸਿੱਖ ਕਿੱਡਾ ਕੁ ਵੱਡੇ ਭਾਗਾਂ ਵਾਲਾ ਜਿਹੜਾ ਗੁਰੂ ਦੇ ਚਰਨਾਂ ਤੇ ਆ ਕੇ ਸੀਸ ਝੁਕਾ ਦਿੰਦਾ ਹੈ। ਤਾਂ ਗੁਰੂ ਕਹਿੰਦਾ ਹੈ, ਕਿਉਂਕਿ ਗੁਰੂ ਨੇ ਸਿੱਖ ਦਾ ਜੀਵਨ ਵੇਖ ਲਿਆ ਹੈ ਕਿ ਜਿਹੜਾ ਗੁਰੂ ਚਰਨਾਂ ਨਾਲ ਜੁੜਿਆ ਸਿੱਖ ਹੈ, ਜੋ ਗੁਰੂ ਦੇ ਕੋਲੋਂ ਉਹਨੇ ਸਿੱਖਿਆ ਹੈ ਉਹਦੇ ਅਨੁਸਾਰ ਜੋ ਉਹਦੇ ਮਨ ਦੇ ਫੁਰਨੇ ਨੇ ਉਹੀ ਉਹਦੇ ਬੋਲ ਨੇ, ਬਚਨ ਨੇ, ਤੇ ਜੋ ਉਹਦੇ ਬਚਨ ਨੇ ਉਹੀ ਉਹਦੇ ਕਰਮ ਨੇ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਆ ਕੇ ਗੁਰਸਿੱਖ ਮਨ ਬਚ ਕਰਮ ਕਰਕੇ ਜਦੋਂ ਇਕਾਗਰ ਹੋ ਜਾਂਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਫਿਰ ਇੱਕ ਖੇਡ ਵਰਤਦੀ ਹੈ, ਗੰਮਿਤਾ ਤ੍ਰਿਕਾਲ। ਗੰਮਿਤਾ ਦਾ ਅਰਥ ਹੈ ਪਹੁੰਚ ਹੋਣੀ, ਰਸਾਈ ਹੋਣੀ। ਤ੍ਰਿਕਾਲ ਦਾ ਅਰਥ ਹੈ ਤਿੰਨ ਕਾਲ, ਭੂਤ, ਭਵਿੱਖ ਤੇ ਵਰਤਮਾਨ। ਗੁਰਸਿੱਖ ਨੂੰ ਤਿੰਨਾਂ ਕਾਲਾਂ ਦੀ ਸੋਝੀ ਹੋ ਜਾਂਦੀ ਹੈ, ਬੀਤ ਚੁੱਕੇ ਦਾ ਵੀ ਪਤਾ ਲੱਗ ਜਾਂਦਾ ਹੈ, ਚੱਲ ਰਹੇ ਸਮੇਂ ਨੂੰ ਵੀ ਉਹ ਜਾਣ ਜਾਂਦਾ ਹੈ, ਆਉਣ ਵਾਲੇ ਸਮੇਂ ਬਾਰੇ ਵੀ ਉਹਨੂੰ ਪਤਾ ਹੁੰਦਾ ਹੈ ਕਿ ਆਉਣ ਵਾਲਾ ਸਮਾਂ ਮੇਰੇ ਤੇ ਕੈਸਾ ਆਉਣਾ ਹੈ। ਇਤਿਹਾਸ ਦੇ ਵਿੱਚ ਇੱਕ ਬੜੀ ਪ੍ਰਸਿੱਧ ਸਾਖੀ ਅਸੀਂ ਆਮ ਹੀ ਸੁਣਦੇ ਹਾਂ। ਭਾਈ ਗੁਰਮੁਖ ਗੁਰੂ ਅਰਜਨ ਸਾਹਿਬ ਨੂੰ ਇਹ ਪੁੱਛਦਾ ਹੈ ਕਿ ਮੈਨੂੰ ਕਿਸੇ ਪੂਰਨ ਗੁਰਸਿੱਖ ਦੇ ਦਰਸ਼ਨ ਕਰਵਾਏ ਜਾਣ। ਧੰਨ ਗੁਰੂ ਅਰਜਨ ਸਾਹਿਬ ਭਾਈ ਭਿਖਾਰੀ ਦੇ ਕੋਲ ਭੇਜਦੇ ਨੇ। ਭਾਈ ਭਿਖਾਰੀ ਜੀ ਤੱਪੜ ਸੀ ਰਹੇ ਨੇ। ਜਦੋਂ ਉੱਥੇ ਪਹੁੰਚਦੇ ਨੇ ਭਾਈ ਗੁਰਮੁਖ ਕੀ ਵੇਖਦੇ ਨੇ, ਭਾਈ ਭਿਖਾਰੀ ਜੀ ਤੱਪੜ ਸੀ ਰਹੇ ਨੇ। ਮ੍ਰਿਤਕ ਪ੍ਰਾਣੀ ਦੇ ਉੱਪਰ ਵਰਤੀਆਂ ਜਾਣ ਵਾਲੀਆਂ ਸਮੱਗਰੀਆਂ ਇਕੱਠੀਆਂ ਕਰ ਰਹੇ ਨੇ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ, ਪੁੱਤਰ ਦੀ ਸ਼ਾਦੀ ਹੈ, ਪਰ ਭਾਈ ਭਿਖਾਰੀ ਸਮਾਨ ਉਹ ਇਕੱਠਾ ਕਰ ਰਹੇ ਨੇ ਜਿਹੜਾ ਮ੍ਰਿਤਕ ਪ੍ਰਾਣੀ ਦੇ ਜਿਹੜਾ ਚਲਾਣੇ ਤੋਂ ਬਾਅਦ ਕੰਮ ਆਉਣਾ ਹੈ। ਭਾਈ ਗੁਰਮੁਖ ਵੇਖ ਕੇ ਹੈਰਾਨ ਵੀ ਹੁੰਦਾ ਹੈ। ਅਗਲੇ ਦਿਨ ਪੁੱਤਰ ਦੀ ਸ਼ਾਦੀ ਹੁੰਦੀ ਹੈ। ਭਾਈ ਭਿਖਾਰੀ ਦਾ ਪੁੱਤਰ ਜਦੋਂ ਬਰਾਤ ਵਾਪਸ ਆ ਰਹੀ ਹੈ ਤੇ ਅਕਾਲ ਚਲਾਣਾ ਕਰ ਜਾਂਦਾ ਹੈ, ਤੇ ਭਾਈ ਭਿਖਾਰੀ ਘਰ ਆ ਕੇ ਜਿੰਨੀ ਸਮੱਗਰੀ ਇਕੱਤਰ ਕੀਤੀ ਹੈ ਵਰਤੋਂ ਵਿੱਚ ਆਉਣ ਵਾਲੀ, ਤੱਪੜ ਵਿਛਾ ਦਿੱਤੇ ਜਾਂਦੇ ਨੇ, ਉਹ ਸਾਰਾ ਕੁਝ ਉਵੇਂ ਜਿਵੇਂ ਪੁੱਤਰ ਦਾ ਸ਼ਸ਼ਕਾਰ ਕੀਤਾ ਜਾਂਦਾ, ਸਭ ਕੁਝ ਹੁੰਦਾ ਹੈ। ਤੇ ਭਾਈ ਗੁਰਮੁਖ ਪੁੱਛਦਾ ਹੈ ਕਿ ਤੁਸੀਂ ਸਾਰਾ ਕੁਝ ਜਾਣਦੇ ਸੀ ਤੇ ਫਿਰ ਵੀ ਤੁਸੀਂ ਗੁਰੂ ਕੋਲੋਂ ਅਰਦਾਸ ਕਰਾ ਕੇ ਤੇ ਪੁੱਤਰ ਦੀ ਉਮਰ ਵਧਾ ਸਕਦੇ ਸੀ, ਜਾਂ ਉਹ ਜਿਹੜੀ ਬੱਚੀ ਵਿਆਹ ਕੇ ਲਿਆਂਦੀ ਉਹਦਾ ਜੀਵਨ ਬਚ ਜਾਂਦਾ, ਉਹ ਘਰ ਆਈ ਹੁਣ ਸਾਰੀ ਜ਼ਿੰਦਗੀ ਵਿਧਵਾ ਦੇ ਰੂਪ ਵਿੱਚ ਜੀਵਨ ਬਸਰ ਕਰੇਗੀ। ਤੇ ਭਾਈ ਭਿਖਾਰੀ ਨੇ ਸਮਝਾਇਆ ਸੀ, ਭਾਈ ਗੁਰਮੁਖ, ਗੁਰੂ ਦੇ ਸਿੱਖ ਦਾ ਇਹ ਪਹਿਲਾ ਫਰਜ਼ ਹੈ, ਤ੍ਰਿਕਾਲਦਰਸ਼ੀ ਹੁੰਦਿਆਂ ਹੋਇਆਂ ਵੀ ਉਹ ਪ੍ਰਭੂ ਦੇ ਭਾਣੇ ਵਿੱਚ ਰਹਿੰਦਾ ਹੈ, ਨਾਮ ਜਪਦਾ ਹੈ ਤੇ ਗੁਰੂ ਦੇ ਬਚਨਾਂ ਤੇ ਚੱਲਦਿਆਂ ਆਪਣਾ ਦੁੱਖ ਸੁੱਖ ਦੇ ਵਿੱਚ ਜੀਵਨ ਬਰਾਬਰ ਵਿਚਰਦਾ ਹੈ।
ਬਰਾਬਰ ਰੱਖਦਾ ਹੈ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਸਿੱਖ ਨੂੰ ਗੰਮਿਤਾ ਤ੍ਰਿਕਾਲ ਤਿੰਨਾਂ ਕਾਲਾਂ ਦੀ ਸੋਝੀ ਹੋ ਜਾਂਦੀ ਹੈ। ਜਿਵੇਂ ਭਾਈ ਭਿਖਾਰੀ ਨੂੰ ਪਤਾ ਸੀ ਮੇਰਾ ਪੁੱਤਰ ਕੱਲ੍ਹ ਅਕਾਲ ਚਲਾਣਾ ਕਰ ਜਾਣਾ ਹੈ, ਪਰ ਫਿਰ ਵੀ ਉਹਨਾਂ ਨੇ ਪ੍ਰਭੂ ਪਰਮਾਤਮਾ ਦੇ ਭਾਣੇ ਨੂੰ ਮੰਨਿਆ, ਗੁਰੂ ਦੀ ਰਜ਼ਾ ਵਿੱਚ ਉਹਨਾਂ ਨੇ ਸਾਰੇ ਕਾਰਜ ਕੀਤੇ ਨੇ। ਸੋ ਇਸ ਤਰ੍ਹਾਂ ਜਿਹੜਾ ਗੁਰਸਿੱਖ ਹੈ ਮਨ ਬਚ ਕਰਮ ਕਰਕੇ ਜਦੋਂ ਇਕੱਤਰ ਹੋ ਜਾਂਦਾ ਹੈ, ਇਕਾਗਰ ਹੋ ਜਾਂਦਾ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਉਹਨੂੰ ਗੰਮਿਤਾ ਤ੍ਰਿਕਾਲ ਤਿੰਨਾਂ ਕਾਲਾਂ ਤੱਕ ਉਹਦੀ ਪਹੁੰਚ ਹੋ ਜਾਂਦੀ ਹੈ। ਭਾ ਭਾਵ ਭੂਤ ਭਵਿੱਖ ਵਰਤਮਾਨ ਤਿੰਨਾਂ ਸਮਿਆਂ ਦੇ ਬਾਰੇ ਉਹ ਜਾਣ ਜਾਂਦਾ ਹੈ ਕਿ ਕੀ ਵਰਤਾਰੇ ਵਰਤਣੇ ਨੇ। ਤ੍ਰਿਭਵਨ ਸੁਧ ਪਾਈ ਹੈ। ਤ੍ਰਿਭਵਨ ਤੋਂ ਅਰਥ ਹੈ ਤਿੰਨ ਭਵਨ। ਇਹਦੇ ਬਾਰੇ ਜਿਹੜਾ ਵਿਦਵਾਨ ਨੇ ਉਹ ਕਹਿੰਦੇ ਨੇ ਤਿੰਨਾਂ ਭਵਨਾਂ ਦਾ ਅਰਥ ਹੈ ਧਰਤੀ, ਆਕਾਸ਼ ਤੇ ਪਤਾਲ। ਤਿੰਨਾਂ ਲੋਕਾਂ ਦੀ ਉਹਨੂੰ ਸੋਝੀ ਹੋ ਜਾਂਦੀ ਹੈ ਕਿ ਤਿੰਨਾਂ ਲੋਕਾਂ ਦੇ ਵਿੱਚ ਕੀ ਕੁਝ ਵਰਤਾਰੇ ਵਰਤ ਰਹੇ ਨੇ। ਗੁਰਮੁਖ ਜਨ ਜਿਹੜਾ ਹੈ ਤਿੰਨਾਂ ਸਮਿਆਂ ਦੇ ਵਿੱਚ, ਤਿੰਨਾਂ ਕਾਲਾਂ ਦੇ ਵਿੱਚ ਤੇ ਤਿੰਨਾਂ ਭਵਨਾਂ ਦੇ ਵਿੱਚ ਵਰਤਦਾ ਹੈ। ਉਹਨੂੰ ਤਿੰਨਾਂ ਭਵਨਾਂ ਦੀ ਲੋਕ ਪਰਲੋਕ ਦੀ ਸੋਝੀ ਹੋ ਜਾਂਦੀ ਹੈ, ਗਿਆਨ ਹੋ ਜਾਂਦਾ ਹੈ। ਇਹ ਖੇਡ ਗੁਰੂ ਦੀ ਕਿਰਪਾ ਨਾਲ ਵਰਤਦੀ ਹੈ। ਸਹਿਜ ਸਮਾਧ ਸਾਧ ਅਗਮ ਅਗਾਧ ਕਥਾ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਦੀ ਚਰਨ ਸ਼ਰਨ ਵਿੱਚ ਆਏ ਗੁਰਸਿੱਖ ਨੂੰ ਗੁਰੂ ਨਾਮ ਦੀ ਦਾਤ ਦਿੰਦਾ ਹੈ। ਨਾਮ ਦਾ ਅਭਿਆਸ ਕਰਕੇ, ਸਿਮਰਨ ਕਰਨ ਕਰਕੇ ਗੁਰਸਿੱਖ ਦੀ ਸਹਿਜ ਅਵਸਥਾ ਵਿੱਚ ਲਿਵ ਲੱਗ ਜਾਂਦੀ ਹੈ। ਭਾਵ ਉਹ ਸਹਿਜਤਾ ਵਿੱਚ ਵਰਤਦਾ ਹੈ, ਚੰਚਲਪੁਣਾ ਤਿਆਗ ਦਿੰਦਾ ਹੈ ਔਰ ਐਨ ਸਹਿਜਤਾ ਦੇ ਵਿੱਚ ਵਿਚਰਦਿਆਂ ਆਪਣਾ ਜੀਵਨ ਬਸਰ ਕਰਦਾ ਹੈ। ਦੁੱਖ ਆਵੇ, ਸੁੱਖ ਆਵੇ, ਖੁਸ਼ੀ ਆਵੇ, ਗਮੀ ਆਵੇ, ਕਿਸੇ ਤਰ੍ਹਾਂ ਦਾ ਵੀ ਸਮਾਂ ਬਣੇ, ਉਹ ਉਸ ਅਵਸਥਾ ਦੇ ਵਿੱਚ ਵਿਚਰਦਾ ਰਹਿੰਦਾ ਹੈ। ਔਰ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਜਿਹੜੀ ਅਕਥ ਕਥਾ ਹੈ, ਇਹ ਜਿਹੜੀ ਸਹਿਜ ਸਮਾਧੀ ਵਾਲੀ ਅਵਸਥਾ ਹੈ, ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਅਗਾਧ ਹੈ। ਅਗਾਧ ਦਾ ਅਰਥ ਹੈ ਜਿਹਦੀ ਥਾਂ ਨਾ ਪਾਈ ਜਾ ਸਕੇ। ਭਾਈ ਗੁਰਦਾਸ ਜੀ ਕਹਿੰਦੇ ਸਹਿਜ ਸਮਾਧ ਸਾਧ ਅਗਮ ਅਗਾਧ ਕਥਾ, ਜਿਹਨੇ ਆਪਣੇ ਮਨ ਨੂੰ ਸਾਧ ਲਿਆ, ਭਾਈ ਗੁਰਦਾਸ ਜੀ ਕਹਿੰਦੇ ਉਹਦੀ ਕਥਾ ਪਹੁੰਚ ਤੋਂ ਪਾਰ ਹੈ, ਸਮਝ ਤੋਂ ਪਰੇ ਹੈ। ਐਸੇ ਗੁਰਸਿੱਖ ਦੀ ਅਵਸਥਾ ਜਿਹੜੀ ਹੈ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਅੰਤਰ ਦਿਸੰਤਰ ਨਿਰੰਤਰੀ ਜਤਾਈ ਹੈ। ਉਹ ਜਿਹੜਾ ਗੁਰਸਿੱਖ ਹੈ ਉਹਦੇ ਅੰਦਰ ਭਾਈ ਗੁਰਦਾਸ ਜੀ ਕਹਿੰਦੇ ਨੇ ਐਸੀ ਅਵਸਥਾ ਉਹਨੂੰ ਪ੍ਰਾਪਤ ਹੁੰਦੀ ਹੈ। ਅੰਤਰ ਦਿਸੰਤਰ ਭਾਵ ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਜੋ ਕੁਝ ਵਰਤਾਰੇ ਵਰਤ ਰਹੇ ਨੇ। ਜਿਵੇਂ ਪਿਛਲੇ ਕਵਿਤ ਵਿੱਚ ਭਾਈ ਗੁਰਦਾਸ ਜੀ ਨੇ ਇੱਕ ਰਾਜੇ ਦੀ ਉਦਾਹਰਣ ਲਈ ਕਿ ਗੁਰਸਿੱਖ ਅੰਦਰੋਂ ਰਾਜਾ ਹੈ, ਤੇ ਸਵਾਲ ਪੈਦਾ ਹੁੰਦਾ ਕਿ ਰਾਜੇ ਨੂੰ ਤੇ ਆਪਣੇ ਆਸ-ਪਾਸ ਦੇਸਾਂ ਦੇਸ਼ਾਂਤਰਾਂ ਦੀਆਂ ਖਬਰਾਂ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਉਹਦੇ ਕੋਲ ਸੂਹੀਏ ਛੱਡੇ ਹੁੰਦੇ ਨੇ। ਗੁਰਸਿੱਖ ਨੂੰ ਵੀ ਦੇਸ਼ਾਂ ਦੇਸ਼ਾਂਤਰਾਂ ਦੀ ਖਬਰ ਹੁੰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿਹੜਾ ਗੁਰਸਿੱਖ ਗੁਰੂ ਦੀ ਚਰਨ ਸ਼ਰਨ ਵਿੱਚ ਆ ਜਾਂਦਾ ਹੈ, ਉਹਨੂੰ ਗੁਰੂ ਇਹ ਬਖਸ਼ਿਸ਼ ਕਰ ਦਿੰਦਾ ਹੈ ਕਿ ਅੰਤਰ ਦਿਸੰਤਰ ਨਿਰੰਤਰੀ ਜਤਾਈ ਹੈ। ਨਿਰੰਤਰੀ ਦਾ ਅਰਥ ਹੈ ਇੱਕ ਰਸ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹਨੂੰ ਦੇਸ਼ਾਂ ਦੇਸ਼ਾਂਤਰਾਂ ਵਿੱਚ ਜੋ ਵਰਤਾਰਾ ਵਰਤ ਰਿਹਾ, ਉਹਦੀ ਲਗਾਤਾਰ ਜਿਹੜੀ ਇੱਕ ਰਸ ਉਹ ਸਮਾਧੀ ਲੱਗਣ ਦੇ ਕਰਕੇ ਉਹਨੂੰ ਲਗਾਤਾਰ ਦੇਸ਼ਾਂ ਦੇਸ਼ਾਂਤਰਾਂ ਵਿੱਚ ਵਰਤਣ ਵਾਲੇ ਵਰਤਾਰੇ ਦਾ ਪਤਾ ਲੱਗਦਾ ਰਹਿੰਦਾ ਹੈ, ਸਮਝ ਲੱਗਦੀ ਰਹਿੰਦੀ ਹੈ, ਪਰ ਉਹ ਸਹਿਜ ਅਵਸਥਾ ਵਿੱਚ ਵਿਚਰਦਾ ਕਿਸੇ ਨੂੰ ਇਹ ਗੱਲ ਜਤਾਉਂਦਾ ਨਹੀਂ ਕਿ ਜੋ ਕੁਝ ਸੰਸਾਰ ਤੇ ਵਰਤਾਰਾ ਵਰਤ ਰਿਹਾ ਉਹਨੂੰ ਪਤਾ ਹੈ। ਇਸੇ ਨੂੰ ਹੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜਦੋਂ ਬਾਬਾ ਫਰੀਦ ਸਾਹਿਬ ਜੀ ਨੇ ਭਗਤ ਦੇ ਗੁਣ ਦੱਸੇ ਤੇ ਉਹਨਾਂ ਨੇ ਆਖਿਆ ਮਤ ਹੁੰਦੀ ਹੋਏ ਇਆਣਾ। ਮਤ ਤੇ ਪਤਾ ਤੇ ਸਾਰਾ ਕੁਝ ਹੈ, ਪਰ ਉਹ ਇਹ ਇਆਣਾ ਬਣ ਕੇ ਰਹਿੰਦਾ, ਅਣਜਾਣ ਬਣ ਕੇ ਰਹਿੰਦਾ ਕਿ ਮੈਨੂੰ ਕਿਸੇ ਵੀ ਗੱਲ ਦਾ ਪਤਾ ਨਹੀਂ। ਇਹ ਗੁਰਮੁਖ ਦੀ ਸਹਿਜ ਅਵਸਥਾ ਹੈ ਕਿ ਇਹਦੇ ਵਿੱਚ ਵਿਚਰਦਿਆਂ ਸਾਰਾ ਕੁਝ ਪਤਾ ਹੁੰਦਿਆਂ ਵੀ ਅੰਦਰੋਂ ਸਿਆਣਾ ਬਾਹਰੋਂ ਭੋਲਾ, ਭਾਈ ਗੁਰਦਾਸ ਜੀ ਨੇ ਵਾਰਾਂ ਵਿੱਚ ਆਖਿਆ। ਸੋ ਇਸ ਤਰ੍ਹਾਂ ਭਾਈ ਸਾਹਿਬ ਜੀ ਕਹਿੰਦੇ ਨੇ ਉਹ ਇੱਕ ਰਸ ਵਰਤਾਰ ਵਰਤਰੇ ਵਰਤਾਰੇ ਨੂੰ ਸਮਝ ਜਾਂਦਾ, ਦੇਸ਼ਾਂ ਦੇਸ਼ਾਂਤਰਾਂ ਵਿੱਚ ਜੋ ਕੁਝ ਵਰਤਦਾ ਉਹਨੂੰ ਪਤਾ ਲੱਗ ਜਾਂਦਾ ਹੈ। ਖੰਡ ਬ੍ਰਹਮੰਡ ਪਿੰਡ ਪ੍ਰਾਨ ਪ੍ਰਾਨ ਪਤ ਗਤ। ਹੁਣ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਤੇ ਸਿੱਖ ਦਾ ਜਦੋਂ ਮੇਲ ਹੋਇਆ ਤੇ ਗੁਰੂ ਦੀ ਕਿਰਪਾ ਦੇ ਨਾਲ ਸਿੱਖ ਜਿਹੜਾ ਹੈ ਖੰਡਾਂ ਬ੍ਰਹਮੰਡਾਂ ਵਿੱਚ ਵਸਦਾ ਜਿਹੜਾ ਪ੍ਰਾਣ ਪਤ ਪ੍ਰਾਣਾਂ ਦਾ ਪਤੀ ਵਾਹਿਗੁਰੂ ਹੈ, ਉਹਨੂੰ ਉਹ ਆਪਣੇ ਅੰਦਰ ਜਾਣ ਲੈਂਦਾ ਹੈ। ਖੰਡ ਬ੍ਰਹਮੰਡ ਪ੍ਰਾਣ ਪ੍ਰਾਣ ਪਤ, ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਖੰਡਾਂ ਬੰਡਾ ਬ੍ਰਹਮੰਡਾਂ ਦੇ ਵਿੱਚ ਪ੍ਰਮਾਤਮਾ ਵਸਦਾ ਹੈ, ਪਿੰਡ ਭਾਵ ਸਰੀਰ ਦੇ ਵਿੱਚ ਵੀ ਉਹੀ ਵਸਦਾ। ਇਸੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਖਿਆ ਜੋ ਬ੍ਰਹਮੰਡੈ ਸੋਹੀ ਪਿੰਡੈ, ਜੋ ਖੋਜੈ ਸੋ ਪਾਵੈ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖ ਨੂੰ ਇਸ ਗੱਲ ਦੀ ਸੋਝੀ ਲੱਗ ਜਾਂਦੀ ਹੈ ਕਿ ਜਿਹੜਾ ਖੰਡਾਂ ਬ੍ਰਹਮੰਡਾਂ ਦੇ ਵਿੱਚ ਹੈ ਉਹੀ ਪਿੰਡ ਦੇ ਵਿੱਚ ਸਰੀਰ ਦੇ ਵਿੱਚ ਹੈ, ਤੇ ਇਹ ਸਵਾਸ ਉਹਦੀ ਕਿਰਪਾ ਦੇ ਨਾਲ ਚੱਲ ਰਹੇ ਨੇ। ਪ੍ਰਾਣ ਪਤ, ਭਾਈ ਗੁਰਦਾਸ ਜੀ ਕਹਿੰਦੇ ਪ੍ਰਾਣਾਂ ਦਾ ਪਤੀ ਵਾਹਿਗੁਰੂ ਜਿਹੜਾ ਹੈ ਉਹ ਸਰੀਰ ਦੇ ਵਿੱਚ ਪ੍ਰਾਣਾਂ ਦੇ ਵਿੱਚ ਵਸਦਾ ਹੈ। ਗੁਰਸਿੱਖ ਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖ ਸੰਧ ਮਿਲੇ ਸੋਹੰ ਲਿਵ ਲਾਈ ਹੈ। ਇਸ ਤਰ੍ਹਾਂ ਇਸ ਅਵਸਥਾ ਦੇ ਵਿੱਚ ਵਿਚਰਦਿਆਂ ਗੁਰੂ ਤੇ ਸਿੱਖ ਦਾ ਜਦੋਂ ਮਿਲਾਪ ਹੁੰਦਾ, ਵਾਹਿਗੁਰੂ ਨਾਲ ਇੱਕਮਿਕ ਹੋ ਜਾਂਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਇੱਕ ਰਸ ਸੋਹੰ ਜਿਹੜਾ ਸ਼ਬਦ ਹੈ, ਪ੍ਰਭੂ ਨਾਲ ਇੱਕਮਿਕ ਹੋ ਜਾਣਾ ਕਿ ਉਹਦੀ ਅਭੇਦਤਾ ਹੋ ਜਾਣੀ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਰਵਿਦਾਸ ਜੀ ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ।
ਕਿ ਮੈਂ ਤੂੰ ਹਾਂ, ਤੂੰ ਮੈਂ ਹੈ, ਇਹ ਅਭੇਦਤਾ ਹੋ ਜਾਂਦੀ ਹੈ। ਸੋਹੰਗ ਦਾ ਅਰਥ ਹੈ ਮੈਂ ਉਹ ਹਾਂ, ਭਾ ਪ੍ਰਭੂ ਨਾਲ ਇੱਕ ਮਿੱਕ ਹੋ ਜਾਣਾ, ਇਹ ਅਵਸਥਾ ਬਣ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਫਿਰ ਇੱਕ ਲਿਵ ਲਾਈ ਹੈ, ਇੱਕ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਉਹਦੀ ਲਿਵ ਲੱਗ ਜਾਂਦੀ ਹੈ, ਸੁਰਤ ਜੁੜ ਜਾਂਦੀ ਹੈ। ਖੰਡ ਬ੍ਰਹਿਮੰਡ ਵਿੱਚ ਵਸਦਾ ਪਰਮਾਤਮਾ ਪਿੰਡ ਪ੍ਰਾਣ ਵਿੱਚ ਵਸਦਾ ਨੂੰ ਜਿਹੜਾ ਉਹ ਅਨੁਭਵ ਹੋ ਜਾਂਦਾ ਹੈ ਤੇ ਇੱਕ ਰਸ ਪਰਮਾਤਮਾ ਦੇ ਸਿਮਰਨ ਵਿੱਚ ਸੁਰਤ ਜੋੜ ਕੇ ਗੁਰਸਿੱਖ ਜਿਹੜਾ ਹੈ ਉਹਦੇ ਮਿਲਾਪ ਨੂੰ ਮਾਣਦਾ ਹੈ, ਆਨੰਦ ਨੂੰ ਮਾਣਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਦਰਪਣ ਦਰਸ, ਜਿਵੇਂ ਦਰਪਣ ਕਹਿੰਦੇ ਸੀਸੇ ਨੂੰ, ਸੀਸਾ ਤੇ ਉਹਦੇ ਵਿਚਲਾ ਪਰਛਾਵਾਂ ਜਿਹੜਾ ਹੈ, ਦਰਪਣ ਤੇ ਦਰਪਣ ਦੇ ਵਿੱਚ ਜਿਹੜਾ ਦਰਸ਼ ਨਜ਼ਰ ਆ ਰਿਹਾ ਹੈ, ਭਾਵ ਜਦੋਂ ਅਸੀਂ ਸੀਸੇ ਦੇ ਸਾਹਮਣੇ ਖਲੋਤੇ ਹਾਂ ਤੇ ਸਾਡਾ ਚਿਹਰਾ ਸੀਸੇ ਦੇ ਵਿੱਚੋਂ ਨਜ਼ਰ ਆ ਰਿਹਾ ਹੈ, ਪਰ ਹੈ ਇੱਕ ਹੀ, ਦੋ ਨਹੀਂ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹ ਜੰਤਰੀ ਜੰਤਰ ਧੁਨ ਜੰਤਰੀ ਵਿਦ, ਜੰਤਰ ਭਾਵ ਵਾਜਾ, ਵਾਜੇ ਦੇ ਵਿੱਚੋਂ ਵਾ ਆਵਾਜ਼ ਆ ਰਹੀ ਹੈ, ਪਰ ਇਹਦਾ ਭਾਵ ਇਹ ਇਹ ਨਹੀਂ ਕਿ ਵਜਾਉਣ ਵਾਲੀ ਚੀਜ਼ ਵੱਖਰੀ ਹੈ, ਆਵਾਜ਼ ਵੱਖਰੀ ਹੈ, ਇਹ ਇੱਕ ਹੀ ਹੈ। ਵਜਾਉਣ ਵਾਲੇ ਨੇ ਵਾਜਾ ਵਜਾਇਆ ਤਾਂ ਵਾਜੇ ਚੋਂ ਆਵਾਜ਼ ਆਈ ਹੈ, ਇੱਕ ਹੀ ਹੈ, ਦੋ ਨਹੀਂ ਨੇ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਸੀਸਾ ਤੇ ਉਹਦੇ ਵਿਚਲਾ ਪਰਛਾਵਾਂ, ਵਾਜਾ ਤੇ ਉਹਦੇ ਵਿੱਚੋਂ ਆਉਣ ਵਾਲੀ ਧੁਨੀ ਇੱਕ ਹੀ ਹੈ, ਉਵੇਂ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਓਤ ਪੋਤ ਸੂਤ ਇੱਕ ਹੈ। ਓਤ ਪੋਤ ਭਾਵ ਸੂਤ ਦਾ ਤਾਣਾ ਤੇ ਪੇਟਾ ਜਿਵੇਂ ਇੱਕ ਹੀ ਰੂਪ ਨੇ, ਵੱਖ-ਵੱਖ ਨਹੀਂ ਹੋ ਸਕਦੇ। ਦਰਪਣ ਤੇ ਉਹਦੇ ਵਿੱਚ ਪੈ ਰਿਹਾ ਪਰਛਾਵਾਂ ਉਹ ਵੱਖਰੇ ਨਹੀਂ ਨੇ, ਇੱਕ ਹੀ ਮਨੁੱਖ ਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਵਾਜਾ ਤੇ ਵਜੰਤਰੀ, ਵਾਜੇ ਚੋਂ ਆਉਣ ਵਾਲੀ ਆਵਾਜ਼ ਵਜੰਤਰੀ ਦੀ ਹੀ ਆਵਾਜ਼ ਹੈ, ਇੱਕ ਮਿੱਕ ਹੈ, ਵੱਖ ਨਹੀਂ ਕੀਤੀ ਜਾ ਸਕਦੀ। ਉਵੇਂ ਜਿਵੇਂ ਤਾਣਾ ਤੇ ਪੇਟਾ ਇੱਕ ਰੂਪ ਨੇ, ਵੱਖ-ਵੱਖ ਨਹੀਂ ਕੀਤੇ ਜਾ ਸਕਦੇ। ਭਾਈ ਗੁਰਦਾਸ ਜੀ ਕਹਿੰਦੇ ਇਸੇ ਤਰ੍ਹਾਂ ਦੁਬਿਧਾ ਮਿਟਾਈ ਹੈ। ਗੁਰਸਿੱਖ ਜਿਹੜਾ ਹੈ ਉਹਨੇ ਗੁਰੂ ਦੀ ਚਰਨ ਸ਼ਰਨ ਵਿੱਚ ਆ ਕੇ ਨਾਮ ਸਿਮਰਨ ਦਾ ਅਭਿਆਸ ਕਰ ਕਰਕੇ ਜਿਵੇਂ ਦਰਪਣ ਦੇ ਵਿੱਚ ਆਪਣਾ ਪਰਛਾਵਾਂ ਹੈ, ਜਿਵੇਂ ਵਾਜੇ ਦੇ ਵਿੱਚ ਆਵਾਜ਼ ਹੈ, ਧੁਨੀ ਹੈ, ਜਿਵੇਂ ਤਾਣਾ ਤੇ ਪੇਟਾ ਇੱਕ ਮਿੱਕ ਹੈ, ਉਵੇਂ ਜਿਵੇਂ ਵਾਹਿਗੁਰੂ ਜੀ ਦੇ ਵਿੱਚ ਅਭੇਦ ਹੋ ਜਾਂਦਾ ਹੈ, ਦੂਜਾਪਨ ਮਿਟਾ ਲੈਂਦਾ ਹੈ, ਦੁਬਿਧਾ ਖਤਮ ਹੋ ਜਾਂਦੀ ਹੈ, ਪਰਮਾਤਮਾ ਵਿੱਚ ਅਭੇਦਤਾ ਹੋ ਜਾਂਦੀ ਹੈ। ਇਹ ਦਾਤ, ਇਹ ਬਖਸ਼ਿਸ਼ ਉਦੋਂ ਵਰਤਦੀ ਹੈ ਜਦੋਂ ਸਿੱਖ ਗੁਰੂ ਦੀ ਚਰਨ ਸ਼ਰਨ ਵਿੱਚ ਆ ਕੇ ਗੁਰੂ ਦੇ ਕੋਲੋਂ ਨਾਮ ਦੀ ਦਾਤ ਲੈ ਕੇ ਗੁਰਮਤਿ ਦੇ ਅਨੁਸਾਰ ਨਾਮ ਸਿਮਰਨ ਦਾ ਅਭਿਆਸ ਕਰਦਾ ਹੈ, ਗੁਰੂ ਗੁਰੂ ਜਪਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਫਿਰ ਉਹ ਤਾਣੇ ਪੇਟੇ ਦੀ ਤਰ੍ਹਾਂ ਪ੍ਰਭੂ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋ ਜਾਂਦਾ ਹੈ, ਦੁਬਿਧਾ ਖਤਮ ਹੋ ਜਾਂਦੀ ਹੈ, ਉਹਨੂੰ ਪਰਮਾਤਮਾ ਦੀ ਅਭੇਦਤਾ ਦੀ ਦਾਤ ਪ੍ਰਾਪਤ ਹੁੰਦੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।